ਹਾਂ ਹਾਂ, ਵੇਖੋ ਹਾਂ, ਪ੍ਰੀਤੀ ਨਹੀਂ ਆ?
ਇਹ ਕੀ ਕਰਨ ਡਈ ਇੱਥੇ?
ਹੁਣ ਇਹ ਤੇ ਮੈਨੂੰ ਵੀ ਨਹੀਂ ਪਤਾ ਕੀ ਕਰਨ ਡਈ, ਪੁੱਛ ਲੈਨੇ ਆ।
ਮੇਰਾ ਨਹੀਂ ਜੀ ਕਰਨ ਡਿਆ ਪੁੱਛਣ ਨੂੰ।
ਹੁਣ ਏਦਾਂ ਨਾ ਕਰਿਓ ਵੀ, ਕੁਛ ਨਹੀਂ ਹੁੰਦਾ, ਕਬਾਬ ਲਾ ਲਿਓ।
ਆਪ ਤੇ ਇਹਨੇ ਮੈਨੂੰ ਬੂਹੇ ਤੋਂ ਮੋੜ ਦਿੱਤਾ ਸੀ।
ਕੋਈ ਗੱਲ ਨਹੀਂ ਆ, ਉਹਦੀ ਗੱਲ ਨਹੀਂ ਏਡੀ ਚੁੱਕੀ ਜਾਣੀ ਜਿੱਡੀ ਤੁਹਾਡੀ ਚੁੱਕੀ ਜਾਣੀ ਆ। ਪ੍ਰੀਤ, ਪ੍ਰੀਤ, ਇੱਥੇ ਕਿਉਂ ਖਲੋਤੀ ਆ ਕੱਲੀ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਦੱਸੋ?
ਠੀਕ ਆ। ਘਰ ਜਾਣਾ ਆ?
ਹਾਂਜੀ, ਮੇਰੇ ਘਰ ਆਉਣ ਲਈ ਸੀ, ਇੱਥੇ ਖਲੋਤੀ ਸੀਗੀ, ਉਹ ਆਟੋ ਊਟੋ ਉਡੀਕਣ ਡਈ ਸੀ।
ਚੱਲ ਬਹਿ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਭਾਬੀ ਜੀ?
ਠੀਕ ਠਾਕ, ਵਧੀਆ, ਤੂੰ ਸੁਣਾ?
ਹਾਂਜੀ, ਬੜੇ ਵਧੀਆ ਆਪਣੇ ਵੀ।
ਤੇ ਫੋਨ ਹੀ ਕਰ ਦਿੰਦੀ ਜੇ ਆਈ ਸੀ, ਤੇ ਇੱਥੇ ਖਲੋਤੀ ਕਿਉਂ ਕੱਲੀ?
ਉਹ ਫੋਨ ਮੇਰੇ ਕੋਲ ਹੈ ਹੀ ਨਹੀਂ ਸੀ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਫੋਨ ਕਰਨ ਦਾ। ਵਿੱਕੀ ਮੁੜ ਗਏ ਨਾ ਰਾਹ ਚੋਂ ਹੀ।
ਤੇ ਵਿੱਕੀ ਨੂੰ ਕਾਹਤੋਂ ਮੋੜਿਆ ਆ? ਵਿੱਕੀ ਵੀ ਅੱਗੇ ਆ ਜਾਂਦਾ, ਉਹਨੂੰ ਹੁਣ ਸਹੁਰੇ ਆਉਣਾ ਚੰਗਾ ਨੀ ਲੱਗਦਾ?
ਨਹੀਂ ਨਹੀਂ, ਇਦਾਂ ਦੀ ਤੇ ਕੋਈ ਗੱਲ ਨਹੀਂ ਸੀ। ਉਹ ਆਂਦੇ ਸੀ ਕਿ ਮੈਂ ਤਿਆਰ ਤਿਊਰ ਨਹੀਂ ਹੋਇਆ ਵੀ ਤੇ ਚੰਗੇ ਨਹੀਂ ਲੱਗੀਦਾ ਇਦਾਂ।
ਆਹੋ, ਉਹਨੂੰ ਵੀ ਉੱਥੋਂ ਮੋੜ ਦਿੱਤਾ ਹੋਣਾ ਵਾ ਕਿ ਘਰ ਨਾ ਜਾਈਂ, ਕੀ ਲੋੜ ਆ ਘਰ ਜਾਣ ਦੀ। ਕੀ ਆ?
ਕੀ ਗੱਲ ਵਾ ਹੁਣ? ਐਵੇਂ ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ। ਪੁਰਾਣੀਆਂ ਗੱਲਾਂ ਜਿਹੜੀਆਂ ਹੋ ਗਈਆਂ ਨਾ, ਹੁਣ ਛੇੜਨ ਦਾ ਕੋਈ ਫਾਇਦਾ ਨਹੀਂ ਆ। ਹੁਣ ਗਾਂਹ ਵਾਸਤੇ ਨਾ ਸਹੀ ਰਹੋ, ਠੀਕ ਆ?
ਜੇ ਪੁਰਾਣੀਆਂ ਛੇੜਨ ਦਾ ਕੋਈ ਫਾਇਦਾ ਨਹੀਂ ਨਾ, ਤੇ ਫਿਰ ਮੰਮੀ ਦੇ ਨਾਲ ਕਿਉਂ ਛੇੜਦੇ ਆ? ਮੰਮੀ ਨਾਲ ਵੀ ਨਾ ਛੇੜਿਆ ਕਰੀਏ ਜਾਂ ਤੇ।
ਗੱਲ ਸੁਣਿਓ ਮੇਰੀ, ਆਹ ਤੁਸੀਂ ਸਾਂਭ ਆਓ ਹਾਂ, ਨਾਲੇ ਮੇਰਾ ਫੋਨ ਰੱਖ ਆਓ ਤੇ ਮੈਂ ਚਾਹ ਪਾਣੀ ਫੜਾ ਦਾਂ ਉੱਧਰ। ਫਿਰ ਮੰਮੀ ਨੇ ਕਹਿਣਾ ਵਾ ਵੀ ਚਲ ਗਈ ਆ ਸਿੱਧੀ ਕਮਰੇ ਦੇ ਵਿੱਚ ਤੇ ਉਹਨੂੰ ਪਾਣੀ ਪੂਣੀ ਨਹੀਂ ਪੁੱਛਿਆ। ਆਹ ਰੱਖ ਦਿਓ, ਸਾਂਭ ਲਿਓ। ਜਾਓ, ਕੀ ਗੱਲ ਆ?
ਕੁਛ ਨਹੀਂ।
ਨੀ ਮਾਂ ਸਦਕੇ ਜਾਵਾਂ ਨੀ ਮੇਰੀ ਧੀ, ਨੀ ਮਾਂ ਸਦਕੇ ਜਾਵਾਂ ਨੀ, ਠੰਡ ਹੀ ਪੈ ਗਈ ਨੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ।
ਵੇਖ ਲਓ, ਤੁਸੀਂ ਮੈਨੂੰ ਯਾਦ ਕਰਦੇ ਸੀ ਨਾ ਕਿ ਮੇਰੀ ਧੀ ਆਉਂਦੀ ਨਹੀਂ, ਆਉਂਦੀ ਨਹੀਂ, ਆ ਗਈ ਨਾ ਬਿਨਾਂ ਦੱਸਿਆ ਹੀ।
ਝੱਟ ਹੀ ਆ ਗਈ ਮੇਰੀ ਧੀ, ਫੋਨ ਵੀ ਨਹੀਂ ਕੀਤਾ। ਉਹ ਤਾਂ ਕਹਿੰਦੀ ਸਲਾਹ ਕਰਕੇ ਦੱਸਾਂਗੀ ਤੈਨੂੰ।
ਹੋਰ ਮੰਮੀ ਜੀ, ਠੀਕ ਠਾਕ ਹੈ?
ਹਾਂ, ਠੀਕ ਠਾਕ, ਤੂੰ ਆਪਣਾ ਸੁਣਾ।
ਆਪਣੇ ਬੜੇ ਵਧੀਆ ਆ।
ਹੋਰ ਹੈ ਨੀ, ਇਹ ਤੈਨੂੰ ਲੈਣ ਗਏ ਸੀ, ਉਹ ਵੀ ਬਿਨਾਂ ਦੱਸੇ। ਵਿੱਕੀ ਵੀ ਨਹੀਂ ਆਇਆ ਤੇਰੇ ਨਾਲ। ਪਿੰਡ ਸਭ ਠੀਕ ਠਾਕ ਆ ਨਾ? ਮੈਨੂੰ ਤੇ ਟੈਨਸ਼ਨ ਹੀ ਹੋ ਗਈ ਆ, ਤੂੰ ਕੱਲੀ ਕਿਉਂ ਇਹਨਾਂ ਦੇ ਨਾਲ ਆਈ ਆ?
ਉਹ ਮੰਮੀ, ਤੁਸੀਂ ਟੈਨਸ਼ਨ ਕਾਹਤੋਂ ਲੈਣ ਡੇ ਜੇ? ਸਭ ਕੁਝ ਠੀਕ ਠਾਕ ਆ, ਮੇਰੇ ਸਹੁਰੇ ਪਰਿਵਾਰ ਵੀ ਸਾਰੇ ਠੀਕ ਨੇ। ਉਹ ਤੁਹਾਡਾ ਫੋਨ ਨਹੀਂ ਸੀ ਗਿਆ ਕਿ ਮੇਰਾ ਜੀ ਨਹੀਂ ਲੱਗਣ ਡਿਆ, ਤੇ ਇਹੀਓ ਗੱਲ ਮੈਂ ਵਿੱਕੀ ਨਾਲ ਕਰਦੀ ਤੇ ਵਿੱਕੀ ਆਂਦੇ, ਲੈ ਇਹ 'ਚ ਫਿਕਰ ਕਰਨ ਵਾਲੀ ਕਿਹੜੀ ਗੱਲ ਆ, ਜੇ ਤੇਰੀ ਮੰਮੀ ਦਾ ਜੀ ਨਹੀਂ ਲੱਗਣ ਡਿਆ ਤੇ ਤੂੰ ਜਾ ਕੇ ਮਿਲ ਆ। ਮੈਂ ਕਿਹਾ ਸੱਚੀ? ਕਹਿੰਦੇ ਸੱਚੀ। ਤੇ ਬਸ ਮੈਨੂੰ ਚਾਅ ਹੀ ਇੰਨਾ ਸੀ, ਮੈਂ ਛੇਤੀ ਛੇਤੀ ਤਿਆਰੀ ਖਿੱਚ ਲਈ। ਤੇ ਜਦੋਂ ਮੈਂ ਤਿਆਰੀ ਖਿੱਚ ਲਈ ਤੇ ਸੱਚੀ ਮੇਰੇ ਨਾ ਦਿਮਾਗ ਦੇ ਵਿੱਚ ਆਇਆ ਹੀ ਨਹੀਂ ਕਿ ਮੈਂ ਤੁਹਾਨੂੰ ਫੋਨ ਲਾ ਕੇ ਦੱਸਦਾ ਕਿ ਅੱਜ ਮੈਂ ਆਉਣਾ ਆ। ਤੇ ਬਾਅਦ 'ਚ ਫਿਰ ਮੈਂ ਨਾ ਇਹਨਾਂ ਨੂੰ ਕਿਹਾ ਕਿ ਚਲੋ ਚੱਲੀਏ। ਫਿਰ ਇਹ ਆਂਦੇ ਕਿ ਨਹੀਂ, ਤੂੰ ਮੈਨੂੰ ਨਾ ਖੜ, ਮੈਂ ਹੁਣ ਝੋਨਿਆਂ ਵੱਲ ਹੋਵਾਂ ਕਿਉਂਕਿ ਝੋਨੇ ਪੱਕਣ ਤੇ ਆਏ ਆ, ਤੇ ਉਹ ਮੈਨੂੰ ਛੱਡ ਗਏ ਸੀ।
ਅੱਛਾ, ਮੈਂ ਤੇ ਫਿਕਰ ਕਰ ਕਰ ਖਪ ਚੱਲੀ ਆਂ, ਇੱਕਦਮ ਹੀ ਮੈਨੂੰ ਹੋਇਆ ਵੀ ਆਇਆ ਕਿਉਂ ਨਹੀਂ ਵਿੱਕੀ ਨਾਲ।
ਪਰ ਮੈਂ ਆਈ ਬੱਸੇ ਹੀ ਆ ਤੇ ਅੱਡੇ 'ਚ ਇਹ ਮੈਨੂੰ ਮਿਲਿਆ, ਤੇ ਜਦੋਂ ਮੈਨੂੰ ਭਾਬੀ ਨੇ ਵੇਖਿਆ ਨਾ ਤੇ ਭਾਬੀ ਜੀ ਨੇ ਮੈਨੂੰ ਆਵਾਜ਼ ਮਾਰੀ ਤੇ ਫਿਰ ਮੈਂ ਇਹਨਾਂ ਦੇ ਨਾਲ ਆਈ ਆ।
ਅੱਛਾ।
ਹਾਂਜੀ।
ਪ੍ਰੀਤੀ, ਪਹਿਲਾਂ ਰੋਟੀ ਲਿਆਵਾਂ ਕਿ ਜਾਂ ਪਹਿਲਾਂ ਚਾਹ ਬਣਾਵਾਂ?
ਨਹੀਂ ਭਾਬੀ ਜੀ, ਚਾਹ ਹੀ ਲੈ ਆਓ, ਰੋਟੀ ਹੁਣ ਰਾਤ ਨੂੰ ਹੀ ਖਾਵਾਂਗੇ।
ਚੱਲ ਠੀਕ ਆ।
ਲੋਕਰ ਦੀ ਚਾਬੀ ਕਿੱਥੇ ਰੱਖੀ ਆ? ਮੈਨੂੰ ਉਹ ਨਹੀਂ ਲੱਭੀ।
ਹਾਏ, ਉੱਥੇ ਸਾਹਮਣੇ ਤੇ ਚਾਬੀ ਰੱਖੀ ਦੀ ਆ, ਤੁਹਾਨੂੰ ਪਤਾ ਨਹੀਂ ਇੱਕ ਚਾਬੀ ਨਹੀਂ ਲੱਭਦੀ, ਕੋਈ ਚੀਜ਼ ਦੇ ਦਈਏ ਨਾ ਰੱਖਣ ਨੂੰ। ਤੁਹਾਡਾ ਇਹੋ ਹੀ ਬਸ ਮੇਰੇ ਨਾਲ ਇਸ਼ੂ ਰਹਿੰਦਾ ਕਿ ਚਾਬੀ ਨਹੀਂ ਲੱਭੀ।
ਸੰਦੀਪ, ਜਦੋਂ ਮੈਨੂੰ ਨਹੀਂ ਲੱਭੀ ਤੇ ਨਹੀਂ ਲੱਭੀ। ਮੈਂ ਕੱਪੜਿਆਂ ਦੇ ਥੱਲੇ ਰੱਖ ਆਇਆ ਵਾਂ ਤੇ ਜਾ ਕੇ ਉਹਨੂੰ ਕਰ ਲਈ ਸਮਾਨ ਨੂੰ ਸੈੱਟ।
ਏਦਾਂ ਹੀ ਰੱਖਾਂ ਹੀ ਆ?
ਮੈਂ ਕੱਪੜਿਆਂ ਦੇ ਥੱਲੇ ਰੱਖ ਦਿੱਤਾ।
ਠੀਕ ਆ, ਕੋਈ ਨਹੀਂ, ਮੈਂ ਰੱਖ ਲੂੰਗੀ ਫਿਰ।
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸ, ਜਦੋਂ ਮੈਂ ਚੰਗਾ ਭਲਾ ਇਹਦੇ ਨਾਲ ਗੱਡੀ ਦੇ ਵਿੱਚ ਗੱਲ ਕਰਨ ਲੱਗਾ ਸੀ, ਤੂੰ ਮੈਨੂੰ ਗੱਲ ਕਿਉਂ ਨਹੀਂ ਕਰਨ ਦਿੱਤੀ? ਜਦੋਂ ਇਹਨੂੰ ਮੈਂ ਅੱਡੇ ਤੋਂ ਉੱਥੇ ਖਲੋਤੀ ਨੂੰ ਵੇਖਿਆ ਨਾ, ਤਾਂ ਮੈਨੂੰ ਇੰਨਾ ਜ਼ਹਿਰ ਚੜ੍ਹਿਆ ਨਾ, ਇੱਕ ਵਾਰੀ ਤੇ ਮੇਰਾ ਦਿਲ ਕੀਤਾ ਕਿ ਇਹਨੂੰ ਨਾ ਲੈ ਕੇ ਜਾਵਾਂ। ਵੇਖ ਤੇ ਮੈਂ ਵੀ ਇਹਨੂੰ ਲਿਆ ਸੀ। ਨਹੀਂ, ਜਦੋਂ ਚੰਗੀ ਭਲੀ ਗੱਡੀ ਇਹਨਾਂ ਦੇ ਕੋਲ ਆ ਤੇ ਵਿੱਕੀ ਦਾ ਫਰਜ਼ ਨਹੀਂ ਬਣਦਾ ਕਿ ਮੈਂ ਇਹਨੂੰ ਆਪ ਇੱਥੇ ਛੱਡ ਕੇ ਆਵਾਂ? ਉਹੋ ਜਿਹੀ ਇਹ ਆ ਜਿਹੜੀ ਬੱਸਾਂ ਦੇ ਉੱਤੇ ਚੜ੍ਹ ਕੇ ਤੇ ਇੱਥੇ ਆ ਜਾਂਦੀ ਆ।
ਹੁਣ ਅਗਲਾ ਬੱਸੇ ਚੜਾਉਂਦਾ ਵਾ ਤੇ ਫੇਰ ਹੀ ਇਹ ਆਉਂਦੀ ਆ। ਨਹੀਂ ਛੱਡਣ ਆਇਆ, ਹੁਣ ਇਹਦੇ ਵਿੱਚ ਇਹਦੀ ਵੀ ਕੀ ਗਲਤੀ ਆ? ਜਾਂ ਕੀ ਪਤਾ ਇਹਨਾਂ ਦੀ ਆਪਸੀ ਕੀ ਸਲਾਹ ਹੋਊਗੀ, ਕੀ ਰੀਜ਼ਨ ਹੋਊਗਾ ਜਿਹੜਾ ਇਹ ਗੱਡੀ ਤੇ ਨਹੀਂ ਆਏ, ਬੱਸੇ ਆਏ ਆ।
ਨਹੀਂ ਤੇ ਕਹਿ ਨਹੀਂ ਸਕਦੀ ਉਹਨੂੰ? ਮੈਨੂੰ ਤਾਂ ਬੜੀ ਛੇਤੀ ਇਹਨੇ ਕਹਿ ਦਿੱਤਾ ਸੀ ਉੱਥੇ ਬੂਹੇ ਦੇ ਉੱਤੇ ਖਲੋਤੇ ਨੂੰ ਕਿ ਵਾਪਸ ਚੱਲ ਜਾ।
ਪਤਾ ਕੀ ਆ, ਹੁਣ ਆਉਂਦਿਆਂ ਗੱਡੀ 'ਚ ਬਹਿੰਦਿਆਂ ਹੀ ਤੁਸੀਂ ਉਹਦੇ ਦੁਆਲੇ ਹੋ ਜਾਂਦੇ ਤੇ ਚੰਗੇ ਥੋੜੀ ਲੱਗੀਦਾ। ਪਿਛਲੀ ਵਾਰੀ ਵੀ ਜਦੋਂ ਤੁਹਾਡੀ ਇਹਦੇ ਨਾਲ ਗੱਲ ਹੋ ਗਈ ਸੀ ਤੇ ਕਿੱਦਾਂ ਫਿਰ ਇਹ ਇੱਥੋਂ ਗਈ ਸੀ, ਚੰਗੀ ਨਹੀਂ ਲੱਗਦੀ। ਜਲੂਸ ਨਿਕਲਦਾ ਇਦਾਂ ਹਰ ਵਾਰੀ। ਆਖਣਾ ਕੁੜੀ ਆਉਂਦੀ ਆ ਤੇ ਇਹ ਮਾਂ ਕਰੇ ਉਹਨੂੰ ਲੜ ਕੇ ਤੇ ਕੱਢ ਦਿੰਦੇ ਆ। ਮੁੜ ਕੇ ਇਹੋ ਵੱਜ ਤੇ ਵੱਜਦਾ, ਮੰਮੀ ਤੇ ਅੱਗੇ ਨਹੀਂ ਮੈਨੂੰ ਛੱਡਦੇ, ਇਹੋ ਹੀ ਕਹਿੰਦੇ ਕਿ ਤੇਰੇ ਤੋਂ ਆਈ ਕੋਈ ਜਰੀ ਨਹੀਂ ਜਾਂਦੀ। ਬਾਕੀ ਤੁਸੀਂ ਭੈਣ ਭਰਾ ਆਪਸ ਵਿੱਚ ਲੜਦੇ ਹੋ ਤੇ ਝੱਲਣਾ ਮੈਨੂੰ ਪੈਂਦਾ ਏ ਸਾਰਾ ਕੁਝ, ਮੇਰੇ ਸਿਰ ਤੇ ਆ ਜਾਂਦੀ ਆ ਗੱਲ। ਮੈਂ ਤਾਂ ਕਹਿੰਦੀ ਆ ਕੋਈ ਨਹੀਂ, ਠੀਕ ਆ, ਉਹਨੂੰ ਆਰਾਮ ਨਾਲ ਗੱਲ ਬਹਿ ਕੇ ਕਰਾਂਗੇ, ਸਮਝਾਵਾਂਗੇ ਕਿ ਕੋਈ ਨਹੀਂ, ਤੁਸੀਂ ਗੱਡੀ ਤੇ ਆਇਆ ਜਾਇਆ ਕਰੋ। ਹੁਣ ਗੱਡੀ ਤੇ ਪੱਕੀ ਦੇਤੀ ਇੱਕ ਹਿਸਾਬ ਦੀ। ਮੰਮੀ ਆਂਦੇ ਜੂ ਆ ਕਿ ਆਪਾਂ ਨਹੀਂ ਲੈਣੀ ਗੱਡੀ ਇਹਨਾਂ ਕੋਲੋਂ, ਤੇ ਨਹੀਂ ਲੈਣੀ ਤੇ ਇਹਦਾ ਮਤਲਬ ਪੱਕੀ ਇਹਨਾਂ ਦੇ ਕੋਲ ਹੀ ਆ, ਤੇ ਆਇਆ ਜਾਇਆ ਕਰਨ ਫਿਰ ਉਹਦੇ ਉੱਤੇ।
ਹਾਂ, ਤੇ ਫਿਰ ਪੱਕੀ ਦੇ ਦੋ ਨਾ ਅਗਲੇ ਨੂੰ, ਅਗਲੇ ਨੂੰ ਗੱਲ ਕਰ ਦੋ ਅਗਲੇ ਨਾਲ ਕਿ ਨਹੀਂ ਭਈ, ਇਹ ਹੁਣ ਤੇਰੀ ਆ ਚੀਜ਼, ਸਾਡੀ ਹੈ ਹੀ ਨਹੀਂ ਆ ਹੁਣ।
ਤੇ ਹੁਣ ਕਹਿ ਦਿਓ ਕੁੜੀ ਨੂੰ, ਨਾਲੇ ਹੁਣ ਨਾ ਗੱਲ ਕਰਿਓ ਹਲੇ ਹੁਣੇ ਹੀ, ਹਲੇ ਉਹਨੇ ਚਾਹ ਪਾਣੀ ਵੀ ਪੀਣਾ ਆ ਤੇ ਫੇਰ ਆਖਣਾ ਆ ਮੇਰੇ ਦੁਆਲੇ ਹੋ ਗਏ ਆ।
ਇਸੇ ਕਰਕੇ ਤਾਂ ਮੈਂ ਮੱਥੇ ਨਹੀਂ ਲੱਗਾ। ਦੋਵਾਂ ਮਾਵਾਂ ਧੀਆਂ ਨੇ ਮੁੜ ਕੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ।
ਸੱਚੀ ਆ, ਇਦਾਂ ਦਾ ਮਾਹੌਲ ਜਿਹਾ ਜਦੋਂ ਹੁੰਦਾ ਨਾ ਘਰ ਦੇ ਵਿੱਚ, ਕੁਛ ਵੀ ਨਹੀਂ ਚੰਗਾ ਲੱਗਦਾ ਹੈਗਾ। ਚਾਹ ਪੀਣੀ ਆ ਤੁਸੀਂ?
ਪੀ ਲਾਂਗਾ ਘੁੱਟ।
ਹੁਣ ਤੂੰ ਇਹਨਾਂ ਦੇ ਨਾਲ ਆਈ ਆ, ਤੈਨੂੰ ਪਤਾ ਕਿੱਥੇ ਗਏ ਸੀ, ਕਿੱਥੋਂ ਆਏ ਆ, ਕੀ ਲੈ ਕੇ ਆਏ ਆ? ਤੈਨੂੰ ਦੱਸਿਆ ਪੁੱਛਿਆ ਕੁਝ ਕਿ ਨਹੀਂ?
ਨਹੀਂ ਨਹੀਂ ਮੰਮੀ ਜੀ, ਮੇਰੇ ਨਾਲ ਤੇ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹੋਈ ਆ ਤੇ ਬਾਅਦ ਚੋਂ ਵੀਰ ਜੀ ਦਾ ਤੇ ਮੂਡ ਮੈਨੂੰ ਥੋੜਾ ਜਿਹਾ ਉਦਾਂ ਦਾ ਹੀ ਲੱਗਾ ਵਾ ਕਿ ਮੇਰੇ ਨਾਲ ਅਜੇ ਵੀ ਨਾਰਾਜ਼ ਆ। ਤੇ ਮੈਂ ਸਗੋਂ ਮਨ 'ਚ ਨਾ ਇਹੀਓ ਸੋਚਦੀ ਆਉਣ ਡਈ ਸੀ ਕਿ ਘਰੇ ਜਾ ਕੇ ਨਾ ਮੈਂ ਤੇ ਵੀਰ ਜੀ ਕੋਲ ਮਾਫੀ ਮੰਗ ਲੈਣੀ ਆ, ਕਿਉਂਕਿ ਇਹ ਮੇਰੇ ਨਾਲ ਅਜੇ ਵੀ ਨਾਰਾਜ਼ ਆ। ਭਾਬੀ ਤੇ ਉੱਦਾਂ ਮੇਰੇ ਨਾਲ ਸੋਹਣਾ ਬੋਲੇ, ਮੈਂ ਐਵੇਂ ਆਖਾਂ।
ਦਫਾ ਕਰ, ਮਾਫੀ ਤੂੰ ਮੰਗਣੀ ਆ, ਤੂੰ ਲੈ ਕੇ ਖਾਣਾ ਉਹਨਾਂ ਦੇ ਕੋਲੋਂ ਕੁਝ? ਐਵੇਂ ਸਿਰ ਤੇ ਚੜਾਈ ਜਾਣਾ।
ਕਿਹੜੀ ਗੱਲੋਂ ਸਿਰ ਤੇ ਚੜਾਈ ਜਾਣਾ ਵਾ?
ਹੋਰ ਮਾਫੀ ਮੰਗਣ ਦਾ ਤੇਰਾ ਕੀ ਮਤਲਬ ਆ? ਮੈਂ ਤੇਰੇ ਨਾਲ ਆ ਨਾ, ਤੂੰ ਚੁੱਪ ਕਰਕੇ ਬਹਿ ਜਾ, ਬਿਲਕੁਲ ਮਾਫੀ ਨਹੀਂ ਮੰਗਣੀ।
ਮੰਮੀ, ਐਵੇਂ ਨਾ ਹਰ ਵੇਲੇ ਨਾ ਏਦਾਂ ਦੀਆਂ ਗੱਲਾਂ ਕਰਦੀ ਰਿਹਾ ਕਰੋ ਵੀ। ਆ ਵਿਆਹ ਕਾਹਦਾ ਹੋਇਆ ਵਾ? ਆਪਾਂ ਤੇ ਸਾਰੇ ਜੀ ਨਾ ਇੱਕ ਦੂਜੇ ਦੇ ਦੁਸ਼ਮਣ ਬਣ ਕੇ ਹੀ ਰਹਿ ਗਏ ਆ। ਹੈ ਤੇ ਆਪਾਂ ਇੱਕ ਹੀ ਪਰਿਵਾਰ ਦੇ ਜੀ ਆ ਨਾ। ਹੁਣ ਪਤਾ ਨਹੀਂ ਕੀ ਹੋ ਗਿਆ ਸਾਨੂੰ ਸਾਰਿਆਂ ਨੂੰ, ਆਪਾਂ ਨਾ ਨਿੱਕੀ ਜਿਹੀ ਗੱਲ ਨੂੰ ਜ਼ਿਆਦਾ ਹੀ ਹਵਾ ਦੇਣ ਲੱਗ ਪਏ ਆ। ਹੁਣ ਆਹ ਪਿੱਛੇ ਜਦੋਂ ਮੈਂ ਆਈ ਆ, ਕੀ ਗੱਲਾਂ ਬਾਤਾਂ ਹੋਈਆਂ, ਮੈਂ ਇੰਨਾ ਵੀਰ ਜੀ ਨਾਲ ਬੋਲੀ ਆ, ਫਿਰ ਵੀ ਵੀਰ ਜੀ ਨੇ ਭਰਾ ਹੋਣ ਦਾ ਪੂਰਾ ਫਰਜ਼ ਨਿਭਾਇਆ। ਮੈਨੂੰ ਘਰ ਤੱਕ ਛੱਡਣ ਵੀ ਗਏ ਆ ਤੇ ਮੈਨੂੰ ਕਹਿੰਦੇ ਮੈਂ ਜੀਆਂ ਨੂੰ ਮਿਲ ਕੇ ਵੀ ਜਾਣਾ। ਤੇ ਮੈਂ ਹੀ ਗੁੱਸੇ ਦੀ ਮਾਰੀ ਨੇ ਕਿਹਾ ਕਿ ਮੈਂ ਤੁਹਾਨੂੰ ਗੇਟੋਂ ਅੰਦਰ ਪੈਰ ਨਹੀਂ ਪਾਉਣ ਦੇਣਾ ਹੈਗਾ। ਇਸ ਕਰਕੇ ਮੰਮੀ ਮੈਂ ਕਹਿਣ ਡਈ ਆ, ਗਲਤੀ ਮੈਥੋਂ ਹੋਈ ਆ, ਮੈਂ ਤੇ ਵੀਰ ਜੀ ਕੋਲ ਮਾਫੀ ਮੰਗਣੀ ਮੰਗਣੀ ਆ ਹਰ ਹਾਲਤ ਦੇ ਵਿੱਚ, ਭਾਵੇਂ ਜੇ ਮੈਨੂੰ ਜੋ ਮਰਜ਼ੀ ਬੋਲ ਦੇਣ ਅੱਗੋਂ। ਜੇ ਅੱਜ ਮੈਂ ਮਾਫੀ ਮੰਗੂੰਗੀ ਨਾ ਤੇ ਫੇਰ ਹੀ ਵੀਰ ਜੀ ਦਾ ਗੁੱਸਾ ਠੰਡਾ ਹੋਣਾ ਵਾ। ਤੇ ਰਹੀ ਗੱਲ ਉਹਨਾਂ ਦੀ, ਵਿੱਕੀ ਹੁਣਾਂ 'ਚ ਵੀ ਮੰਮੀ ਜੀ ਮਾੜੀਆਂ ਮੋਟੀਆਂ ਗਲਤੀਆਂ ਹੈਗੀਆਂ, ਏਡੇ ਸਿੱਧੇ ਪੱਧਰੇ ਉਹ ਵੀ ਨਹੀਂ ਜੇ ਹੈਗੇ, ਤਾਂ ਕਰਕੇ ਮੈਂ ਕਹਿਣ ਡਈ ਆ।
ਤੇ ਮੰਮੀ?
ਚੁੱਪ ਕਰ, ਹੁਣ ਨਾ ਕੋਈ ਗੱਲ ਕਰੀਂ। ਮੇਰੀ ਗੱਲ ਸੁਣ, ਵਿਚੋਲਣ ਵੀ ਕਦੀ ਆਈ ਗਈ ਆ ਕਿ ਨਹੀਂ ਘਰ ਤੁਹਾਡੇ?
ਭੂਆ ਜੀ?
ਹਾਲ ਚਾਲ ਕਦੀ ਪੁੱਛਿਆ ਕਿ ਨਹੀਂ?
ਭੂਆ ਨੇ ਹਾਲ ਚਾਲ ਬਸ ਏਦਾਂ ਹੀ ਆ, ਚੱਲੀ ਜਾਂਦਾ।
ਪ੍ਰੀਤੀ, ਇੱਥੇ ਚਾਹ ਪੀ ਲਓ।
ਤੇ ਭਾਬੀ ਜੀ, ਤੁਸੀਂ ਵੀ ਆਪਣੀ ਚਾਹ ਲੈ ਆਉਣੀ ਸੀ ਨਾ।
ਨਹੀਂ, ਮੈਂ ਨਹੀਂ ਪ੍ਰੀਤੀ ਪੀਣੀ, ਮੇਰਾ ਜੀ ਜਿਹਾ ਨਹੀਂ ਕਰਨ ਡਿਆ, ਗੈਸ ਜਿਹੀ ਹੋਈ ਸੀ।
ਉਹ ਇਹਨੂੰ ਕੀ ਹੋ ਗਿਆ ਵਾ? ਚਲਦੀ ਚਲਦੀ ਬੰਦ ਹੋ ਗਈ ਆ। ਹੱਦ ਹੋ ਗਈ, ਸਟਾਰਟ ਨਹੀਂ ਹੁੰਦੀ। ਕੀ ਗੋਲੀ ਵੱਜ ਗਈ ਆ ਇਹਨੂੰ? ਥੱਲੇ ਉਤਰ ਕੇ ਵੇਖਣਾ ਪੈਣਾ ਜਾਪਦਾ। ਤਾਰਾਂ ਤਾਂ ਚੰਗੀਆਂ ਭਲੀਆਂ ਵਾ, ਹੋਇਆ ਕੀ, ਗੋਲੀ ਵੱਜੀ ਕੀ ਇਹਨੂੰ? ਪਰ ਪਾਣੀ ਖਤਮ ਤਾਂ ਨਹੀਂ ਹੋ ਸਕਦਾ। ਉਹ ਬਾਬਾ, ਇੱਕ ਵਾਰੀ ਸਟਾਰਟ ਹੋ ਜੇ, ਇਹਨੂੰ ਮਾੜਾ ਜਿਹਾ ਵਿਖਾਲ ਹੀ ਲਵਾਂ, ਕੀ ਗੋਲੀ ਵੱਜੀ ਐ ਇਹਨੂੰ। ਵੇਖਾਂ ਸਲਫ ਮਾਰ ਕੇ, ਕੀ ਪਤਾ ਬਣ ਜਾਵੇ ਗੱਲ। ਹੋ ਤਾਂ ਗਈ ਸਟਾਰਟ, ਬੰਦ ਨਾ ਹੋ ਜੀਂ ਹੁਣ। ਮੈਂ ਇੱਕ ਵਾਰ ਅੱਡੇ ਤੱਕ ਪਹੁੰਚ ਜਾਂ ਬਸ।
ਓ ਬਾਬਾ, ਕੀ ਹੋ ਗਿਆ ਇਹਨੂੰ? ਇੱਕ ਵਾਰੀ ਬਸ ਪਹੁੰਚ ਜਾ। ਓਏ ਆਹ ਕੀ ਆ? ਤੂੰ ਚੰਗੀ ਭਲੀ ਚੱਲਣ ਡਈ ਸੀ, ਮੈਨੂੰ ਸਮਝ ਨਹੀਂ ਲੱਗਣ ਡਈ, ਝੋਕੇ ਜੇ ਕਾਹਤੋਂ ਮਾਰੀ ਜਾਂਦੀ ਇਹਨੇ। ਬੇੜਾ ਬਹਿ ਜੇ, ਫੇਰ ਬੰਦ ਹੋ ਗਈ ਉਹ। ਤੁਰ ਪਾ, ਤੁਰ ਪਾ, ਤੁਰ ਪਾ, ਰੱਬ ਦਾ ਵਾਸਤਾ ਈ ਓ। ਐਡੀ ਦੂਰੋਂ ਤੇ ਧੱਕਾ ਲਾ ਕੇ ਵੀ ਨਹੀਂ ਖੜਿਆ ਜਾਣਾ ਤੈਨੂੰ। ਇੱਕ ਵਾਰੀ ਪਹੁੰਚ ਜਾ ਬਸ।
ਸਮਾਨ ਸਾਂਭ ਲਿਆ?
ਹਾਂਜੀ।
ਤੇ ਹੁਣ ਸਾਂਭ ਹੀ ਛੱਡਣਾ ਵਾ, ਪੈਸੇ ਖਰਚ ਕੇ ਤੇ ਸਮਾਨ ਸਾਂਭ ਦੇਣਾ ਵਾ। ਚੀਜ਼ ਲਿਆਂਦੀ ਆ ਤੇ ਉਹਨਾਂ ਨੂੰ ਕੰਨੀਂ ਪਾ, ਪਤਾ ਲੱਗੇ ਵੀ ਕੋਈ ਚੀਜ਼ ਲਈ ਆ।
ਕੋਈ ਪ੍ਰੋਗਰਾਮ ਹੋਊਗਾ ਤੇ ਪਾ ਕੇ ਜਾਵਾਂਗੇ ਕਿ ਇਦਾਂ ਘਰੇ ਪਾ ਕੇ ਪੁਰਾਣੇ ਕਰਨੇ ਆ?
ਵਾਹ ਓਏ, ਕਿਆ ਬਾਤਾਂ ਨੇ।
ਮੈਂ ਤੇ ਹਲੇ ਮੰਮੀ ਨੂੰ ਵੀ ਨਹੀਂ ਵਿਖਾਏ ਡਰਦੀ ਨੇ।
ਇਹ ਹੁਣ ਤੂੰ ਭੁਗਤ, ਕਿਵੇਂ ਕਰਨਾ, ਕੀ ਨਹੀਂ ਕਰਨਾ।
ਮੈਂ ਕਿਹਾ ਹੁਣ ਪ੍ਰੀਤੀ ਵੀ ਆਈ ਆ, ਇਹ ਨਾ ਹੋਵੇ ਮੰਮੀ ਫੇਰ ਦੁਆਲੇ ਹੋ ਜਾਣ, ਕੋਈ ਗੱਲਬਾਤ ਹੋ ਜੇ, ਕੋਈ ਲੜਾਈ ਹੋ ਜੇ। ਕਿਉਂ ਬਣਾਏ ਆ, ਕਿੰਨੇ ਦੇ ਬਣਾਏ ਆ, ਕਿਉਂ ਬਣਾਏ ਜੇ, ਕਈ ਸਵਾਲ ਕਰਨੇ ਮੰਮੀ ਨੇ।
ਚੱਲ ਕੋਈ ਗੱਲ ਨਹੀਂ, ਤੂੰ ਆਪ ਹੀ ਵਿਖਾਲ ਦੀਂ, ਤੂੰ ਮੌਕਾ ਨਾ ਨਾ ਦਵੀਂ। ਨਾ ਦੱਸਿਆ, ਬਾਅਦ ਚ ਪਤਾ ਲੱਗਾ ਤੇ ਫਿਰ ਉਹ ਕੰਮ ਹੋਣਾ ਜਿਹੜਾ ਅੱਗੇ ਹੋਇਆ ਸੀ। ਤੂੰ ਆਪ ਹੀ ਵਿਖਾਲ ਦੀਂ ਮੰਮੀ ਨੂੰ ਵੀ ਆਹ ਚੀਜ਼ ਲਿਆਂਦੀ ਆ, ਵੇਖੋ ਕਿਵੇਂ ਦੀ ਆ। ਸਗੋਂ ਪ੍ਰੀਤ ਵੀ ਆਈ ਆ ਸਬੱਬੀ, ਇਹਨੂੰ ਵੀ ਵਿਖਾਲ ਦੀਂ।
ਚਲੋ ਠੀਕ ਆ ਫਿਰ।
ਚੰਗਾ, ਮੈਂ ਉੱਤੇ ਚੱਲਿਆ।
ਵੀਰ ਜੀ, ਬਹਿ ਜਾਓ ਮੇਰੇ ਲਾਗੇ। ਐਡੀ ਵੀ ਭਲਾ ਕਾਹਦੀ ਨਾਰਾਜ਼ਗੀ ਹੋ ਗਈ ਆ?
ਬਹਿ ਜਾ, ਬਹਿ ਜਾ ਪ੍ਰੀਤ, ਆ ਜਾ। ਬਹਿ ਜਾਓ, ਗੱਲਾਂ ਬਾਤਾਂ ਕਰ ਲਓ। ਸੁਲ੍ਹਾ ਤੇ ਤੁਹਾਡੀ ਤਾਂ ਹੀ ਹੋਊਗੀ ਨਾ ਦੋਵਾਂ ਭੈਣ ਭਰਾਵਾਂ ਦੀ, ਜੇ ਆਪਸ ਵਿੱਚ ਗੱਲਾਂ ਬਾਤਾਂ ਕਰੋਗੇ ਖੁੱਲ੍ਹ ਕੇ।
ਸੰਦੀਪ, ਮੁੜ ਕੇ ਮੇਰੀ ਕੀਤੀ ਗੱਲ ਸਭ ਤੋਂ ਜ਼ਿਆਦਾ ਚੁੱਭਦੀ ਆ ਤੇ ਮੈਂ ਨਹੀਂ ਚਾਹੁੰਦਾ ਫੇਰ ਕੋਈ ਰੌਲਾ ਰੱਪਾ ਪਵੇ। ਮੈਨੂੰ ਤੂੰ ਜਾਣ ਦੇ ਉੱਤੇ।
ਉਹ ਨਹੀਂ, ਮੇਰੀ ਗੱਲ ਸੁਣੋ।
ਮੈਂ ਮੰਨਦੀ ਹਾਂ ਮੇਰੇ ਕੋਲ ਵੀ ਗਲਤੀ ਹੋਈ ਆ, ਪਰ ਹੁਣ ਇਹਦਾ ਮਤਲਬ ਇਹ ਥੋੜਾ ਵਾ ਕਿ ਤੁਸੀਂ ਮੈਨੂੰ ਬੁਲਾਉਣਾ ਹੀ ਨਹੀਂ ਆ।
ਤੂੰ ਇਹ ਤੇ ਮੰਨਦੀ ਆ ਗਲਤੀ ਹੋਈ ਆ, ਜਾਂ ਤੇ ਇਸ ਚੀਜ਼ ਨੂੰ ਮਹਿਸੂਸ ਵੀ ਕਰ ਕਿ ਜੋ ਉਦੋਂ ਮੈਂ ਕਿਹਾ ਵਾ ਫਿਰ ਮੈਂ ਗਲਤ ਨਹੀਂ ਕਿਹਾ। ਤੂੰ ਫਿਰ ਮੇਰੀਆਂ ਗੱਲਾਂ ਦੇ ਉੱਤੇ ਜ਼ਿਆਦਾ ਰਿਐਕਟ ਕੀਤਾ ਵਾ। ਇਹ ਗੱਲ ਨੂੰ ਮੰਨਣਾ ਪੈਣਾ ਵਾ। ਸਿਰਫ ਇੰਨੀ ਗੱਲ ਹੀ ਆਖ ਦੇਣ ਦੇ ਨਾਲ ਕਿ ਮੇਰੇ ਕੋਲ ਗਲਤੀ ਹੋਈ ਆ, ਉਹਦੇ ਨਾਲ ਨਹੀਂ ਗਲਤੀ ਛੁਪ ਜਾਂਦੀ।
ਮੈਨੂੰ ਨਾ ਹੁਣ ਸਮਝ ਲੱਗੀ ਆ ਕਿ ਕਿਤੇ ਨਾ ਕਿਤੇ ਵਿੱਕੀ ਦਾ ਵੀ ਸੁਭਾਅ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਵਾ, ਪਰ ਮੈਂ ਉਹ ਚੀਜ਼ 'ਤੇ ਪਰਦਾ ਜਿਹਾ ਪਾ ਲਿਆ ਜਾਂ ਮੈਨੂੰ ਸਮਝ ਨਹੀਂ ਲੱਗੀ, ਤਾਂ ਕਰਕੇ ਇੰਨਾ ਕੁਛ ਹੋ ਗਿਆ ਵਾ। ਚਲੋ ਜੋ ਵੀ ਕੁਝ ਹੋਇਆ, ਮੈਂ ਤਾਂ ਕਹਿਣ ਡਈ ਮਿੱਟੀ ਪਾਈ ਹੈ, ਭਾਬੀ ਜੀ ਇਹਨਾਂ ਨੂੰ ਸਮਝਾਓ।
ਬਹੂ ਮੇਰਿਆ, ਜਿੰਨਾ ਕਿਸੇ ਦੇ ਉੱਤੇ ਮਿੱਟੀ ਪਾਈ ਜਾਈਦੀ ਆ ਨਾ, ਮਿੱਟੀ ਪਾਇਆਂ ਗੱਲ ਦੱਬੀ ਨਹੀਂ ਰਹਿੰਦੀ, ਕੱਖਾਂ ਦੇ ਥੱਲੇ ਅੱਗ ਲੁਕੀ ਨਹੀਂ ਰਹਿੰਦੀ। ਉਹਨੇ ਬਲਣਾ ਹੀ ਬਲਣਾ ਵਾ, ਪਰ ਮੁੜ ਕੇ ਉਹਨੇ ਜ਼ਿਆਦਾ ਬਲਣਾ ਵਾ ਭਾਂਬੜ ਬਣ ਕੇ। ਇਸੇ ਕਰਕੇ ਆਖੀਦਾ ਵਾ ਕਿ ਜੇ ਕੋਈ ਛੋਟੀ ਗੱਲ ਹੋਈ ਆ ਨਾ, ਤੇ ਛੋਟੀ ਗੱਲ ਨੂੰ ਹੀ ਘੋਖਿਆ ਜਾਵੇ। ਅਦਾਲਤਾਂ ਦੇ ਵਿੱਚ ਕੇਸ ਜਾਂਦੇ ਆ ਨਾ, ਤੇ ਉਹ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਸਾਰੀ ਗੱਲ ਫੜਦੇ ਆ, ਸਿਰਫ ਇਸੇ ਕਰਕੇ ਹੀ ਕਿ ਕਿਸੇ ਨਾ ਕਿਸੇ ਗੱਲ ਦੇ ਵਿੱਚੋਂ ਕੋਈ ਛੋਟੀ ਤੋਂ ਛੋਟੀ ਗੱਲ ਸਾਡੇ ਹੱਥ ਦੇ ਵਿੱਚ ਆ ਜੇ, ਗੱਲ ਦੀ ਤਹਿ ਤੱਕ ਪਹੁੰਚਿਆ ਜਾਵੇ।
ਚਲੋ ਹੁਣ ਜੇ ਕੁੜੀ ਮਾਫੀ ਮੰਗਣ ਡਈ ਆ ਨਾ, ਤੇ ਤੁਸੀਂ ਉਹਨੂੰ ਮਾਫ ਕਰ ਦਿਓ, ਗੱਲ ਮੁਕਾਓ।
ਸੰਦੀਪ, ਬਾਕੀ ਮੈਂ ਕਦੋਂ ਕਹਿਣਾ ਵਾ ਕਿ ਇਹ ਮੇਰੇ ਕੋਲੋਂ ਮਾਫੀ ਮੰਗੇ? ਮੈਂ ਕਹਿਣਾ ਵਾਂ ਵੀ ਸੁਖੀ ਵਸੇ ਆਪਣੇ ਘਰ ਵਿੱਚ, ਉਹ ਵੀ ਜੀ ਇਹਦੇ ਨਾਲ ਵਧੀਆ ਤਰੀਕੇ ਦੇ ਨਾਲ ਰਹਿਣ, ਮਿਲ ਵਰਤ ਕੇ ਰਹਿਣ।
ਤੇ ਠੀਕ ਆ, ਮਿਲ ਵਰਤ ਕੇ ਹੀ ਰਹਿਣ ਡੇ ਆ। ਬਾਕੀ ਪ੍ਰੀਤ, ਚਲੋ ਮੈਨੂੰ ਇਹ ਗੱਲ ਦੀ ਬੜੀ ਖੁਸ਼ੀ ਹੋਈ ਆ ਕਿ ਚੱਲ ਜੇ ਤੂੰ ਇਹ ਚੀਜ਼ਾਂ ਰਿਅਲਾਈਜ਼ ਕੀਤੀਆਂ ਆ ਤੇ ਤੈਨੂੰ ਸਮਝ ਲੱਗੀ ਆ ਥੋੜ੍ਹੀ ਬਹੁਤੀ, ਤੇ ਗਾਂਹ ਤੋਂ ਚਲੋ ਤੁਸੀਂ ਆਪਣੇ ਹਿਸਾਬ ਨਾਲ ਰਹੋ, ਨਾ ਐਵੇਂ ਵਿੱਚ ਨਿੱਕੀ ਨਿੱਕੀਆਂ ਗੱਲਾਂ ਕਰਕੇ ਤੇ ਆਪਣੇ 'ਚ ਫੁੱਟ ਪਾਓ।
ਸੰਦੀਪ, ਘਰਾਂ ਦੇ ਵਿੱਚ 100 ਗੱਲਾਂ ਹੋ ਜਾਂਦੀਆਂ ਨੇ, ਬਸ ਫਰਕ ਇੰਨਾ ਕੁ ਵੀ ਉੱਥੋਂ ਦੀਆਂ ਗੱਲਾਂ ਇੱਥੇ ਨਾ ਪਹੁੰਚਣ, ਇੱਥੋਂ ਦੀਆਂ ਉੱਥੇ ਨਾ ਜਾਣ। ਪਰ ਇਹ ਤੇ ਮੰਮੀ ਦੋਵੇਂ ਇਹ ਕੰਮ ਕਰਦੀਆਂ ਰਹੀਆਂ ਵਾ।
ਇਹ ਸਮਝ ਗਈ ਆ ਨਾ ਹੁਣ, ਜਦੋਂ ਕਹਿਣ ਡਈ ਆ ਤੁਹਾਨੂੰ, ਤੇ ਹੁਣ ਛੱਡੋ ਤੁਸੀਂ ਇਹਨਾਂ ਗੱਲਾਂ ਨੂੰ। ਹੁਣ ਗਾਂਹ ਫਿਰ ਇਦਾਂ ਹੀ ਸਮਝਦਾਰੀ ਦੇ ਨਾਲ ਰਹਿਣਾ ਵਾ ਆਪਾਂ ਰਲ ਮਿਲ ਕੇ, ਠੀਕ ਆ?
ਭਾਬੀ ਜੀ, ਗੱਲ ਦੱਸਾਂ ਕੀ ਆ ਕਿ ਜਦੋਂ ਨਵਾਂ ਨਵਾਂ ਵਿਆਹ ਹੋਇਆ ਸੀ, ਜਾਂਦੇ ਨਹੀਂ ਪਤਾ ਲੱਗ ਜਾਂਦਾ ਕਿਹਦਾ ਸੁਭਾਅ ਕਿੱਦਾਂ ਦਾ ਤੇ ਕੌਣ ਕਿਵੇਂ ਦਾ ਆ। ਜਿਉਂ-ਜਿਉਂ ਆਪਾਂ ਵਿੱਚ ਵਿਚਰਦੇ ਆ, ਫੇਰ ਹੀ ਪਤਾ ਲੱਗਦਾ ਆ ਨਾ। ਤੇ ਹਾਂ, ਮੈਨੂੰ ਹੁਣ ਸਮਝ ਲੱਗੀ ਆ ਕਿੱਥੇ ਉਹ ਗਲਤ ਨੇ, ਕਿੱਥੇ ਮੈਂ ਗਲਤ ਹੋਈ ਆ।
ਠੀਕ ਆ, ਚੱਲ ਇੰਨਾ ਹੀ ਬੜਾ ਆ ਕਿ ਤੈਨੂੰ ਸਮਝ ਤੇ ਲੱਗੀ ਆ ਨਾ। ਬਾਕੀ ਨਾ ਮੰਨ ਚਾਹੇ ਨਾ ਮੰਨ, ਤੇਰੇ ਨਾਲੋਂ ਵੱਧ ਨਾ ਮੰਮੀ ਜ਼ਿਆਦਾ ਗਲਤ ਆ, ਤੂੰ ਨਹੀਂ ਗਲਤ ਹੈਗੀ। ਬਸ ਤੈਨੂੰ ਮੰਮੀ ਉਧਰ ਨੂੰ ਮੋੜ ਦਿੰਦੇ ਆ।
ਜੇ ਵੀਰ ਜੀ ਮੰਮੀ ਗਲਤ ਹੋਏ ਆ ਨਾ, ਤੇ ਪੁੱਛ ਲਿਓ ਭਾਵੇਂ ਜਾ ਕੇ, ਭਾਵੇਂ ਹੁਣੇ ਪੁੱਛ ਲਓ, ਭਾਵੇਂ ਮੇਰੀ ਪਿੱਠ ਪਿੱਛੇ ਜਾ ਕੇ। ਮੈਂ ਹੁਣੇ ਇਹ ਮੰਮੀ ਨਾਲ ਗੱਲਾਂ ਕਰਕੇ ਆਈ ਆ ਕਿ ਤੁਸੀਂ ਮੈਨੂੰ ਗਲਤ ਸਲਾਹ ਦਿੰਦੇ ਰਹੇ ਆ ਤੇ ਮੈਂ ਗਲਤ ਰਾਹ ਨੂੰ ਜਾਂਦੀ ਰਹੀ ਆ। ਪਰ ਮੈਨੂੰ ਹੁਣ ਜਿੱਥੋਂ ਤੱਕ ਮੈਨੂੰ ਸਮਝ ਲੱਗੀ ਆ ਨਾ, ਮੈਂ ਸੱਚੀ ਹੁਣ ਮਾਫੀ ਮੰਗਦੀ ਆ। ਸੱਚੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ ਮੇਰਾ।
ਮਾਫੀ ਨਾ ਮੰਗ ਹੁਣ, ਹੱਦ ਹੋ ਗਈ ਆ, ਹੁਣ ਤੂੰ ਮਾਫੀ ਮੰਗਣਾ, ਰੋਣਾ ਤੂੰ ਮੈਨੂੰ ਵੀ।
ਜੱਫੀ ਪਾ ਕੇ ਮਾਫ ਕਰੀਦਾ ਇੱਕ ਦੂਜੇ ਨੂੰ।
ਦੱਸਾਂ ਕਿ ਜਦੋਂ ਮੈਂ ਤੁਹਾਨੂੰ ਬੂਹੇ ਅੱਗੋਂ ਮੋੜਿਆ ਸੀ, ਮੈਨੂੰ ਉਦੋਂ ਗੁੱਸਾ ਹੀ ਬੜਾ ਜ਼ਿਆਦਾ ਸੀ। ਤੁਹਾਡੇ ਨਾਲ ਤੇ ਮੇਰੇ ਪੇਕੇ ਆ, ਤੁਹਾਡੇ ਸਿਰ ਤੇ ਤੇ ਮੈਂ ਉੱਡੀ ਫਿਰਨਾ ਆ।
ਆਹੋ, ਤਾਂਹੀਓ ਫਿਰ ਮੈਨੂੰ ਬੂਹੇ 'ਚੋਂ ਮੋੜ ਦਿੰਦੀ ਆ ਕਿ, ਹੈਂ?
ਚਲੋ ਹੋ
ਕਿੱਦਾਂ ਬੋਲੀ ਸੀ ਮੈਨੂੰ ਦੱਸ ਹਾਂ।
ਭਾਬੀ ਜੀ ਕੋਲੋਂ ਹੋ ਗਈਆਂ ਗਲਤੀਆਂ।
ਚਲੋ ਕੋਈ ਗੱਲ ਨਹੀਂ।
ਮੈਨੂੰ ਪਤਾ ਮੇਰੀ ਭਾਬੀ ਨੇ ਤੇ ਮੈਨੂੰ ਮਾਫ ਕਰ ਹੀ ਦੇਣਾ, ਭਰਾ ਮਾਫ ਕਰੇ ਚਾਹੇ ਨਾ ਕਰੇ। ਹੈਂ?
ਮਾਫੀ ਆ।
ਛੱਡ ਕੇ ਦੱਸ, ਛੱਡ ਕੇ। ਲੱਗੀ ਨਹੀਂ ਅਜੇ। ਲਓ ਮੈਂ ਖੋਲਦਾ, ਢਿੱਲਾ ਕਰ।
ਭਾਜੀ।
ਜੀ।
ਆ ਗੱਡੀ ਚੈੱਕ ਕਰਾਉਣੀ ਸੀ ਮਾੜੀ।
ਕਿਹੜੀ ਗੱਡੀ ਆ?
ਆ।
ਕੀ ਗੱਲ ਹੋਈ ਇਹਨੂੰ?
ਪਤਾ ਨਹੀਂ, ਆਉਣ ਡਿਆ ਸੀ, ਉਦਾਂ ਚੰਗੀ ਭਲੀ ਚੱਲਦੀ ਆ ਤੇ ਹਜੋਕੇ ਜੇ ਮਾਰ ਕੇ ਦੋ ਕੁ ਵਾਰ ਬੰਦ ਹੋ ਗਈ ਆ ਰਾਹ ਦੇ ਵਿੱਚ। ਕਰੋ ਚੈੱਕ, ਕੀ ਪ੍ਰੋਬਲਮ ਆ।
ਖੋਲੋ ਇਹਨੂੰ, ਕਰ ਦਿੰਦੇ ਆ।
ਬੋਨਟ ਖੋਲਾਂ?
ਬੋਨਟ ਖੋਲੋ। ਭਾਊ, ਤੇਲ ਕਦੋਂ ਦਾ ਪਾਇਆ ਇਹ ਚ?
ਤੇਲ ਪਤਾ ਨਹੀਂ ਕਦੋਂ ਦਾ ਪਾਇਆ, ਮੈਂ ਤੇ ਲਿਆਂਦੀ ਸਹੁਰਿਆਂ ਦੀ ਆ, ਉਹਨਾਂ ਨੇ ਦਿੱਤੀ ਸੀ ਥੋੜਾ ਜਿਹਾ ਟਾਈਮ ਚਲਾਉਣ ਨੂੰ, ਹੁਣ ਉਹਨਾਂ ਨੂੰ ਪਤਾ ਹੋਣਾ।
ਸਰਵਿਸ ਹੋਣ ਵਾਲੀ ਗੱਡੀ ਦੀ।
ਸਰਵਿਸ ਹੋਣ ਵਾਲੀ ਆ?
ਆਹੋ। ਤੇ ਬਾਕੀ ਹੋਰ ਕਿੱਦਾਂ ਚੱਲਦੀ, ਮਤਲਬ ਠੀਕ ਠਾਕ ਚੱਲਦੀ ਜਾਂ ਕਿੱਦਾਂ, ਕੀ ਹਿਸਾਬ ਕਿਤਾਬ ਹੈ ਗੱਡੀ ਦਾ?
ਚੱਲਦੀ ਉਦਾਂ ਤਾਂ ਠੀਕ ਹੀ ਚੱਲਦੀ ਆ, ਪਰ ਜਦੋਂ ਜਿੱਦਾਂ ਚੜ੍ਹਾਈ ਚੜੂਈ ਆ ਜਾਂਦੀ ਨਾ, ਉਦੋਂ ਬੜਾ ਲੋਡ ਜਿਹਾ ਲੈਂਦੀ ਆ। ਤੇ ਅੱਜ ਹੀ ਇਦਾਂ ਕੀਤੀ ਖਰਾਬੀ, ਉਦਾਂ ਚੰਗੀ ਭਲੀ ਚੱਲਣ ਡਈ ਸੀ, ਦੋ ਵਾਰ ਰਾਹ 'ਚ ਬੰਦ ਹੋ ਗਈ ਆ ਹਜੋਕੇ ਲੈ ਲੈ ਕੇ।
ਜੇ ਚੜ੍ਹਾਈ ਕਰਦਿਆਂ ਚੜ੍ਹਦੀ ਬੰਦ ਹੁੰਦੀ, ਹੌਲੀ ਚੱਲਦੀ ਆ?
ਹਾਂ।
ਤੇ ਕਲੱਚ ਪਲੇਟਾਂ ਦਾ ਕੰਮ ਨਾ ਹੋਣ ਵਾਲਾ ਇਹਦਾ, ਉਹ ਵੇਖਣਾ ਪੈਣਾ ਇੱਕ ਵਾਰੀ ਚੈੱਕ ਚੁੱਕ ਕਰਕੇ। ਤੇ ਸਰਵਿਸ ਕਦੋਂ ਕੁ ਦੀ ਕਰਾਈ ਭਲਾ?
ਪਤਾ ਨਹੀਂ ਹੁਣ ਮੈਨੂੰ ਕਦੋਂ ਦੀ ਕਰਾਈ, ਉਹਨਾਂ ਨੇ ਕਰਾਈ ਆ।
ਸਰਵਿਸ ਵੀ ਗੱਡੀ ਦੀ ਹੋਣ ਵਾਲੀ ਆ, ਤੇਲ ਤੂਲ ਸਾਰਾ ਬਦਲਣ ਵਾਲਾ ਇਹਦਾ, ਸਾਰਾ ਖਰਾਬ ਹੋਇਆ ਵਾ।
ਕਿੰਨਾ ਕੁ ਖਰਚਾ ਆਊਗਾ ਜੇ ਸਾਰਾ ਕੰਮ ਕਰਾਉਣਾ ਵਾ ਤੇ?
ਸਰਵਿਸ ਹੋਣੀ ਇਹਦੀ 3500 ਦੀ ਸਰਵਿਸ ਹੋਣੀ ਆ।
ਅੱਛਾ।
ਬਾਕੀ ਜੇ ਕਲੱਚ ਪਲੇਟਾਂ ਦਾ ਕਰਨਾ ਕੁਰਨਾ, 2-3 ਹਜ਼ਾਰ ਦਾ ਉਹਦਾ ਲੱਗ ਜੂਗਾ।
ਠੀਕ ਆ।
ਤੇ ਬਾਕੀ ਜੇ ਇਹਦਾ ਕੋਈ ਹੋਰ ਕੰਮ ਨਿਕਲਿਆ ਤਾਂ ਖਰਚਾ ਵੱਧ ਪੈਣਾ ਫਿਰ।
ਅੱਛਾ।
ਆਹੋ, ਬਾਕੀ ਚੈੱਕ ਕਰ ਦਿੰਨੇ ਗੱਡੀ ਗੁੱਡੀ, ਬੈਟਰੀ ਬੂਟਰੀ ਸਭ ਕੁਝ ਚੈੱਕ ਕਰ ਦਿੰਨੇ ਆ।
ਚੱਲ ਵੇਖ ਲਓ, ਮਾੜੇ ਸਟਾਰਟ ਕਰਕੇ ਤਾਂ ਵੇਖੋ।
ਰਹਿਣ ਦੇ, ਇਦਾਂ ਹੀ ਖੁੱਲੀ।
ਬਸ ਇਦਾਂ ਕਰਨ ਡਈ ਜੇ, ਆ ਵੇਖ ਲਓ, ਇਦਾਂ ਹੀ ਰਾਹ 'ਚ ਕੀਤਾ ਵਾ, ਸਟਾਰਟ ਹੀ ਨਹੀਂ ਹੋਈ।
ਓਏ ਉਹ ਵੀ ਇਹਨੇ ਗੜੀ ਆ ਕੇ। ਆਪਣੇ ਵੀਰ ਜੀ, ਆਇਓ ਮਾੜਾ ਜਿਹਾ ਵੇਖਿਓ, ਗੱਡੀ ਸੈਲਫ ਨਹੀਂ ਚੁੱਕਣ ਡਈ।
ਕਰੋ ਸਟਾਰਟ। ਬਾਕੀ ਬਈ ਚਾਲੂ ਤੇ ਹੋ ਗਈ ਏ।
ਹਾਂਜੀ।
ਬਾਕੀ ਇਹ ਤੁਹਾਡਾ ਖਰਚਾ ਇਹਦਾ ਹੈਗਾ ਵਾ, ਇੰਜਣ ਦਾ ਕੰਮ ਇਹਦਾ ਹੋਣਾ ਵਾ, ਤੇ ਉਹ ਘੱਟੋ ਘੱਟ ਵੀਰ ਇਹਦਾ 30 ਤੋਂ 40 ਹਜ਼ਾਰ ਦਾ ਖਰਚਾ ਇਹਦਾ ਹੈਗਾ ਜੀ।
ਚਲੋ ਕੋਈ ਨਹੀਂ, ਮੈਂ ਫਿਰ ਘਰ ਜਾ ਕੇ ਇੱਕ ਵਾਰੀ ਸਲਾਹ ਕਰ ਲੈਣਾ ਵਾ ਤੇ ਫਿਰ ਕੋਈ ਨਹੀਂ, ਵੇਖ ਲੈਨੇ ਜੇ ਕਰਾਉਣਾ ਉਹ ਕੰਮ ਤੇ।
ਹਾਂਜੀ। ਹਾਂਜੀ। ਇਹਨੂੰ ਜ਼ਿਆਦਾ ਚਿਰ ਨਾ ਚਲਾਇਓ ਇਹਨੂੰ, ਇਹ ਮੈਂ 2-3 ਦਿਨ ਹੀ ਚੱਲਣੀ ਜੇ। ਇੰਜਣ ਇਹਦਾ ਸੀਜ ਵੀ ਹੋ ਸਕਦਾ ਜੀ।
ਨਹੀਂ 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 ਚਲਾਉਂਦੇ ਜਿਆਦੀ।
ਜੇ ਤੇ ਪੱਕੀ ਖਿਲਾਰਨੀ ਆ ਫੇਰ ਚਲਾਈ ਜਾਓ, ਤੇ ਜੇ ਤੇ ਕੰਮ ਵਧੀਆ ਕਰਾਉਣਾ ਤੇ ਫਿਰ ਦੱਸ ਜਾਓ ਸਾਡੇ ਵੱਲੋਂ।
ਨਹੀਂ ਨਹੀਂ ਨਹੀਂ, ਪੱਕੀ ਗੱਲ ਤਾਂ ਖਿਲਾਰਨੀ ਕੋਈ ਨਹੀਂ, ਮੈਂ ਘਰ ਫਿਰ ਸਲਾਹ ਕਰਕੇ ਆ ਫਿਰ ਕੰਮ ਤੇ ਲਾ ਜਾਊਂਗਾ, ਠੀਕ ਆ? ਹੁਣ ਫਿਰ ਮੈਂ ਇਦਾਂ ਹੀ ਆ ਗਿਆ ਵਾਂ।
ਹਾਂਜੀ, ਠੀਕ ਹੈ ਜੀ।
ਉਹਦਾ ਘਰ ਤੱਕ ਤੇ ਚੱਲ ਜੂਗੀ ਨਾ?
ਚੱਲ ਜੂਗੀ, ਚੱਲ ਜੂਗੀ।
ਚੱਲ ਜੂ, ਚੱਲ ਜੂ, ਘਰ ਤੱਕ ਚੱਲ ਜੂਗੀ।
ਚਲੋ ਠੀਕ ਆ ਭਾਈ, ਮਿਹਰਬਾਨੀ। ਚਲੋ ਕੋਈ ਨਹੀਂ, ਬਾਕੀ ਮੈਂ ਸਲਾਹ ਕਰਕੇ ਨਾ ਤੇ ਫਿਰ ਮੈਂ ਲੈ ਕੇ ਆਉਣਾ, ਠੀਕ ਆ?
ਹਾਂਜੀ, ਠੀਕ ਹੈ।
ਚਲੋ ਕੋਈ ਨਹੀਂ, ਫਿਰ ਮੈਂ ਬਾਅਦ ਜਾਊਂਗਾ।
ਓਕੇ।
ਹੈਂ, ਚੰਗਾ ਭਾਜੀ।